ਹੈਲੋ ਦੋਸਤੋ, ਅੱਜ ਆ ਸਾਡੇ ਖੂਹਾਂ ਤੇ ਸਾਡੇ ਗੁਆਂਢੀਆਂ ਦੇ ਘਰ ਛੋਟਾ ਜਿਹਾ ਮੇਲਾ ਤੇ ਆਪਾਂ ਆਪਣੀ ਮੋਟਰ ਤੇ ਚੰਗੀ ਤਰ੍ਹਾਂ ਨਹਾ ਕੇ ਹੋ ਗਏ ਰੈਡੀ ਮੇਲਾ ਦੇਖਣ ਨੂੰ। ਤੇ ਇਹ ਆ ਜੀ ਆਪਣੇ ਚਾਚੇ ਦਾ ਘਰ, ਬਿਲਕੁਲ ਆਪਣੇ ਸਾਹਮਣੇ। ਇਹ ਹੈ ਜੀ ਘਰ ਦੇ ਅੰਦਰ ਦਾ ਵਿਊ। ਹਾਲੇ ਤਿਆਰੀਆਂ ਸਾਰੀਆਂ ਚੱਲ ਰਹੀਆਂ ਨੇ, ਕਵਾਲ ਹਾਲੇ ਆਉਣ ਵਾਲੇ ਨੇ ਤੇ ਸੰਗਤ ਵੀ ਹਾਲੇ ਤੱਕ ਨਹੀਂ ਆਈ, ਹੌਲੀ ਹੌਲੀ ਆ ਰਹੀ ਆ। ਤੇ ਇਹ ਦੇਖੋ ਦੋਸਤੋ, ਘਰ ਦੇ ਅੰਦਰ ਬਾਬਾ ਓਂਕਾਰਨਾਥ ਜੀ ਕਾਲੇ ਬਾਈਆਂ ਵਾਲੇ ਦਾ ਛੋਟਾ ਜਿਹਾ ਦਰਬਾਰ ਬਣਾਇਆ ਹੋਇਆ ਹੈ। ਦੇਖੋ ਕਿੰਨਾ ਭਵਿਆ ਦਰਬਾਰ ਬਣਾਇਆ ਹੋਇਆ ਹੈ। ਜੈ ਸੰਤਾਂ ਦੀ। ਤੇ ਦੇਖੋ ਦੋਸਤੋ, ਚਾਚੇ ਦੇ ਦੂਜੇ ਮੁੰਡੇ ਦੇ ਘਰ ਕਿੱਦਾਂ ਹਲਵਾਈ ਲੱਗੇ ਹੋਏ ਨੇ, ਗਰਮਾ ਗਰਮ ਪਕੌੜੇ ਨਿਕਲ ਰਹੇ ਨੇ, ਬਹੁਤ ਸੋਹਣਾ ਮਹਿਕ ਆ ਰਿਹਾ ਏ। ਦੇਖੋ ਕਿੰਨੇ ਯੰਮੀ ਯੰਮੀ ਪਕੌੜੇ ਨਿਕਲ ਰਹੇ ਨੇ। ਤੇ ਨਾਲ ਹੀ ਬਣ ਰਹੇ ਨੇ ਛੋਲਿਆਂ ਦੀ ਦਾਲ, ਚਾਵਲ, ਕੜ੍ਹੀ ਤੇ ਹੋਰ ਮਿੱਠੇ ਚੌਲ ਤੇ ਰਾਇਤਾ। ਤੇ ਦੇਖੋ ਦੋਸਤੋ, ਬਾਕੀ ਦੇ ਕਲਾਕਾਰ ਆ ਰਹੇ ਨੇ, ਕਵਾਲ ਪ੍ਰੋਗਰਾਮ ਪੇਸ਼ ਕਰਨ ਵਾਲੇ ਪਹੁੰਚ ਰਹੇ ਨੇ। ਹੌਲੀ ਹੌਲੀ ਛੋਟੇ ਜਿਹੇ ਮੇਲੇ ਵਿੱਚ ਰੌਣਕਾਂ ਲੱਗ ਰਹੀਆਂ ਨੇ। ਤੇ ਦੇਖੋ ਦੋਸਤੋ, ਕਲਾਕਾਰ ਅੰਦਰ ਜਾ ਰਹੇ ਨੇ ਤੇ ਛੋਟੀ ਜਿਹੀ ਮਿੱਠੇ ਜਲ ਦੀ ਛਬੀਲ ਵੀ ਲਾਈ ਗਈ ਆ ਡੇਕ ਦੀ ਛਾਵੇਂ ਛਾਵੇਂ। ਤੇ ਦੇਖੋ ਦੋਸਤੋ, ਮੈਂ ਕੰਮ ਤੇ ਜਾਣ ਨੂੰ ਆਟੋ ਰੈਡੀ ਕਰ ਲਈ ਆ। ਤੇ ਦੇਖੋ ਦੋਸਤੋ, ਸੰਗਤ ਸਾਡੇ ਖੂਹਾਂ ਤੇ ਥੋੜ੍ਹੀ ਥੋੜ੍ਹੀ ਆ ਰਹੀ ਆ। ਤੇ ਦੋਸਤੋ, ਮੈਂ ਹੁਣ ਆ ਗਿਆ ਸ਼ਹਿਰ ਵੱਲ ਕੰਮ ਤੇ, ਤੇ ਮੈਂ ਦੇਖੀ ਪਹਿਲੀ ਛਬੀਲ। ਦੋਸਤੋ, ਛਬੀਲ ਤੇ ਬਹੁਤ ਸੋਹਣਾ ਸ਼ਬਦ ਚੱਲ ਰਹੇ ਨੇ, ਪਰ ਯੂਟਿਊਬ ਉੱਤੇ ਕਿਸੇ ਵੀ ਤਰ੍ਹਾਂ ਦਾ ਗਾਣਾ ਬੈਨ ਆ, ਇਸ ਕਰਕੇ ਸਿਰਫ ਇਕੱਲਾ ਮਿਊਜ਼ਿਕ ਹੀ ਲਗਾਇਆ ਹੈ। ਫਿਰ ਮੈਂ ਰੋਡ ਤੇ ਦੇਖੀ ਦੋਸਤੋ ਦੂਜੀ ਛਬੀਲ। ਬਹੁਤ ਗਰਮੀ ਪੈ ਰਹੀ ਆ।
ਤੇ ਫਿਰ ਮੈਂ ਦੇਖੀ ਰੋਡ ਤੇ ਤੀਜੀ ਛਬੀਲ। ਅੱਜ ਸਾਰਾ ਹੀ ਸ਼ਹਿਰ ਠੰਡੇ ਮਿੱਠੇ ਪਾਣੀ ਦੀ ਸੇਵਾ ਕਰ ਰਿਹਾ ਏ। ਤੇ ਫਿਰ ਮੈਂ ਦੇਖੀ ਚੌਥੀ ਛਬੀਲ। ਇੱਥੇ ਲੋਕਾਂ ਨੂੰ ਮੁਫਤ ਵਿੱਚ ਫੁੱਲ ਬੂਟੇ ਦੇ ਰਹੇ ਨੇ। ਜ਼ਿਆਦਾਤਰ ਲੋਕ ਅਮਰੂਦ ਦੇ ਬੂਟਿਆਂ ਦੀ ਡਿਮਾਂਡ ਕਰ ਰਹੇ ਨੇ, ਬਾਕੀ ਆੜੂ ਦੇ, ਅੰਬ ਦੇ, ਬਹੁਤ ਤਰ੍ਹਾਂ ਦੇ ਬੂਟੇ ਲੋਕਾਂ ਨੂੰ ਮੁਫਤ ਵਿੱਚ ਲਾਉਣ ਨੂੰ ਦਿੱਤੇ ਨੇ। ਤੇ ਨਾਲ ਹੀ ਇਸ ਪਿੰਡ ਵੱਲੋਂ, ਢਿਲਵਾਂ ਪਿੰਡ ਵੱਲੋਂ ਠੰਡੇ ਮਿੱਠੇ ਪਾਣੀ ਦੀ ਛਬੀਲ ਵੀ ਚੱਲ ਰਹੀ ਆ। ਤੇ ਲੋਕੀ ਬਾਰ-ਬਾਰ ਅਮਰੂਦ ਦੇ ਬੂਟੇ ਹੀ ਮੰਗ ਰਹੇ ਆ। ਤਾਂ ਫਿਰ ਮੈਂ ਰੋਡ ਤੇ ਦੇਖੀ ਪੰਜਵੀਂ ਛਬੀਲ। ਅੱਜ ਜਿਹੜੇ ਪਾਸੇ ਵੀ ਜਾਓ ਸ਼ਹਿਰ 'ਚ, ਬਸ ਹਰੇਕ ਕੋਨੇ ਤੇ ਛਬੀਲਾਂ ਹੀ ਛਬੀਲਾਂ ਨੇ।
ਹੁਣੇ ਹੁਣੇ ਆਇਆ ਮੈਨੂੰ ਬੁੱਲੋ ਭਾਈ ਦਾ ਫੋਨ ਤੇ ਟਾਈਮ ਹੁਣ ਹੋ ਗਿਆ 1:45 ਤੇ ਹੁਣ ਮੈਨੂੰ ਸੱਦਿਆ ਉਹਨਾਂ ਨੇ ਟਾਂਡੇ ਅੱਡੇ, ਉੱਥੋਂ ਚੱਕਣਾ ਏਸੀ ਤੇ ਉਹਨਾਂ ਦੇ ਪਿੰਡ ਉਹ ਦੂਰ ਬੁੱਲੋਵਾਲ ਛੱਡ ਕੇ ਆਉਣਾ।
ਤੇ ਏਸੀ ਚੱਕਣ ਜਾਂਦੇ ਜਾਂਦੇ ਲਾਸਟ ਵਿੱਚ ਦੇਖੀ ਮੈਂ ਛੇਵੀਂ ਛਬੀਲ। ਹੋਰ ਵੀ ਬੜੀਆਂ ਬੇਅੰਤ ਛਬੀਲਾਂ ਨੇ ਸ਼ਹਿਰ 'ਚ। ਤੇ ਹੁਣ ਮੈਂ ਜੀਂਦੇ ਜੀ ਪਹੁੰਚ ਗਿਆ ਸਵਰਗ 'ਚ, ਯਾਨੀ ਏਸੀਆਂ ਦੀ ਦੁਕਾਨ ਤੇ। ਗਰਮੀਆਂ ਵਿੱਚ ਇਹ ਤੋਂ ਪਿਆਰੀ ਚੀਜ਼ ਦੁਨੀਆ ਤੇ ਭਲਾ ਹੋਰ ਕੀ ਹੋ ਸਕਦੀ ਆ। ਇਹ ਆ ਜੀ ਬੁੱਲੋ ਦਾ ਦੀਪੂ। ਤੇ ਬੁੱਲੋ ਭਾਜੀ ਖਿੱਚ ਰਹੇ ਆਪਣੇ ਨਵੇਂ ਏਸੀ ਦੀਆਂ ਫੋਟੋਆਂ। ਤੇ ਹੁਣ ਅਸੀਂ ਅੱਗਿਓਂ ਗੋਡਾਊਨ ਤੋਂ ਏਸੀ ਕਰ ਲਿਆ ਲੋਡ। ਦੇਖੋ ਜੀ ਕਿੰਨੇ ਖੁਸ਼ ਆ, ਬੜੇ ਯਤਨਾਂ ਨਾਲ ਤੇ ਬੜੇ ਜੋੜ ਤੋੜ ਨਾਲ ਇੰਨੀਆਂ ਗਰਮੀਆਂ 'ਚ ਏਸੀ ਵਾਲੇ ਹੋਏ ਆ। ਤੇ ਹੁਣ ਏਸੀ ਕਰ ਲਿਆ ਲੋਡ ਤੇ ਦੀਪੂ ਲੈ ਰਹੀ ਆ ਫੋਨ ਤੇ ਵਧਾਈਆਂ ਤੇ ਨਾਲੇ ਦੱਸ ਰਹੀ ਆ ਕਿਹੋ ਜਿਹਾ ਏਸੀ ਆ, ਕਿੰਨੇ ਦਾ ਸਾਨੂੰ ਪਿਆ। ਤੇ ਹੁਣ ਅਸੀਂ ਏਸੀ ਲੈ ਕੇ ਨਾਲ ਹੀ ਆ ਗਏ ਆ ਆਪਣੇ ਸ਼ਹਿਰ ਦੇ ਸਭ ਤੋਂ ਪ੍ਰਸਿੱਧ ਆਈਸਕ੍ਰੀਮ ਪਾਰਲਰ ਪ੍ਰਕਾਸ਼ ਵਾਲਿਆਂ ਦੇ। ਇੱਥੇ ਆਈਸਕ੍ਰੀਮ ਦੀ ਬਹੁਤ ਵੈਰਾਈਟੀ ਆ, ਇਹ ਬਹੁਤ ਮਸ਼ਹੂਰ ਆ ਆਪਣੇ ਏਰੀਏ 'ਚ।
ਤੇ ਦੇਖੋ ਦੋਸਤੋ, ਕਿੰਨੇ ਤਰ੍ਹਾਂ ਦੀ ਇਹਨਾਂ ਕੋਲ ਵਰਾਇਟੀ ਆ ਆਈਸਕ੍ਰੀਮ ਦੀ। ਤੇ ਅਸੀਂ ਲਈ ਇਹਨਾਂ ਦੀ ਸਭ ਤੋਂ ਫੇਮਸ ਆਈਟਮ ਇਹ ਪਊਆ, ਇਹ ਅਨਾਨਾਸ ਦਾ ਜੂਸ ਆ। ਇਹ ਬਹੁਤ ਟੇਸਟੀ ਆ ਤੇ ਬਹੁਤ ਹੈਲਦੀ ਆ। ਤੇ ਇਹ ਪਊਆ ਸਿਰਫ 30 ਰੁਪਏ ਦਾ, ਬਹੁਤ ਟੇਸਟੀ ਆ। ਤੇ ਫੇਰ ਅਸੀਂ ਕੀਤਾ ਥੋੜ੍ਹਾ ਚੀਅਰਸ। ਤੇ ਦੇਖੋ ਦੋਸਤੋ, ਇਹ ਇਹਨਾਂ ਦੀ ਮੇਨ ਆਈਟਮ ਹੈ ਤੇ ਡਸਟਬਿਨ ਬਕਟ ਵਿੱਚ ਸਾਰੇ ਪਊਏ ਅਧੀਏ ਹੀ ਆ। ਪਊਆ 30ਾਂ ਦਾ ਤੇ ਅਧੀਆ 60ਾਂ ਦਾ। ਇਹ ਬਹੁਤ ਟੇਸਟੀ ਚੀਜ਼ ਆ। ਤੇ ਫਿਰ ਅਸੀਂ ਦੀਪੂ ਵਾਸਤੇ ਲਈ ਫਲੂਦਾ ਆਈਸਕ੍ਰੀਮ। ਇਹ ਵੀ ਇਹਨਾਂ ਦੀ ਮੇਨ ਆਈਟਮ ਆ, ਇਹ ਵੀ ਇੱਥੇ ਬਹੁਤ ਫੇਮਸ ਆ। ਤੇ ਪਰ ਸ਼ੇਅਰ ਕਰਕੇ ਸਾਰਿਆਂ ਨੇ ਥੋੜ੍ਹੀ ਥੋੜ੍ਹੀ ਖਾਧੀ। ਇਹ ਵੀ ਬਹੁਤ ਟੇਸਟੀ ਆ ਤੇ ਬਹੁਤ ਯਮੀ ਆ। ਦੋਸਤੋ, ਹੁਣ ਏਸੀ ਲੈ ਕੇ ਵਾਪਸ ਅਸੀਂ ਆ ਗਏ ਹਾਂ ਸਸੁਰਾਲ ਤੇ ਪੀਤਾ ਚਾਹ ਪਾਣੀ, ਕਿਉਂਕਿ ਸਵੇਰ ਦੀ ਭੱਜ ਨੱਠ ਵਿੱਚ ਕੁਛ ਨਹੀਂ ਖਾਧਾ ਪੀਤਾ ਸੀ। ਤੇ ਦੀਪੂ ਮਹਾਰਾਜ ਅੱਗੇ ਪ੍ਰਸ਼ਾਦ ਰੱਖ ਕੇ ਕਰ ਰਹੀ ਆ ਅਰਦਾਸ ਬੇਨਤੀ। ਤੇ ਦੋਸਤੋ, ਹੁਣ ਏਸੀ ਲੋਡ ਕਰਕੇ ਆਟੋ ਥੱਲੇ ਗਲੀ 'ਚ ਖੜ੍ਹਾ ਕੀਤਾ ਸੀ ਤੇ ਹੁਣ ਸਾਰੇ ਫੈਮਿਲੀ ਮੈਂਬਰ ਦੇਖਣ ਆਏ ਆ ਥੱਲੇ ਨਵਾਂ ਏਸੀ। ਤੇ ਦੀਪੂ ਨੂੰ ਤੇ ਬੁੱਲੋ ਭਾਜੀ ਨੂੰ ਦੇ ਰਿਹਾ ਵਧਾਈਆਂ ਤੇ ਨਾਲੇ ਦੇਖ ਰਿਹਾ ਏਸੀ ਵੀ ਕਿਹੜੀ ਕੰਪਨੀ ਦਾ ਆ ਤੇ ਕਿਹੜਾ ਮਾਡਲ ਆ ਤੇ ਕਿੰਨੀ ਗਰੰਟੀ ਵਾਰੰਟੀ ਆ। ਤੇ ਦੋਸਤੋ, ਹੁਣ ਮੈਂ ਏਸੀ ਲੈ ਕੇ ਆਪਣੇ ਘਰਾਂ ਦੇ ਕੋਲ ਦੀ ਅੱਗੇ ਜਾ ਰਿਹਾ ਦੀਪੂ ਦੇ ਪਿੰਡਾਂ ਵੱਲ ਨੂੰ। ਦਿਲ ਕਰਦਾ ਆਪਣੇ ਘਰੇ ਫਿੱਟ ਕਰਾ ਲਵਾਂ, ਕਿਉਂਕਿ ਫਿਟਿੰਗ ਦੇ ਪੈਸੇ ਦਿੱਤੇ ਆ, ਬਸ ਫਿਟਿੰਗ ਦਾ ਐਡਰੈਸ ਹੀ ਚੇਂਜ ਕਰਨਾ। ਤੇ ਫੇਰ ਦੋਸਤੋ, ਰੋਡ ਤੇ ਦੇਖੇ ਮੈਂ ਦੋ ਮਾਤਾ ਦੇ ਭਗਤ। ਤੇ ਦੋਸਤੋ, ਮੈਂ ਸਮਝਦਾ ਮੈਂ ਹੀ ਸਾਰੀ ਦਿਹਾੜੀ ਗਰਮੀ 'ਚ ਰੋਡ ਤੇ ਧੱਕੇ ਖਾਨਾ, ਪਰ ਲੋਕਾਂ ਦੀ ਬੜੀ ਸ਼ਰਧਾ ਦੇਖ ਕੇ ਬੜਾ ਹੌਸਲਾ ਮਿਲਦਾ। ਤੇ ਦੋਸਤੋ, ਹੁਣ ਮੈਂ ਆ ਗਿਆ ਦੀਪੂ ਦੇ ਪਿੰਡਾਂ ਵੱਲ। ਦੇਖੋ ਕਿੰਨਾ ਸੋਹਣਾ ਵਿਊ ਆ, ਕਿੰਨਾ ਸੋਹਣਾ ਰੋਡ ਆ, ਬੜੀ ਸ਼ਾਂਤੀ ਆ ਇੱਥੇ। ਤੇ ਇਹ ਦੇਖੋ ਦੋਸਤੋ, ਦੀਪੂ ਕੇ ਪਿੰਡਾਂ ਵੱਲ ਲੋਕਾਂ ਨੇ ਝੋਨੇ ਲਾਉਣੇ ਸ਼ੁਰੂ ਵੀ ਕਰ ਦਿੱਤੇ ਆ। ਤੇ ਫਿਰ ਮੈਂ ਰੋਡ ਤੇ ਚੱਲਦੀ ਦੇਖੀ ਇੱਕ ਮੋਟਰ ਤੇ ਧੋਤਾ ਉੱਥੇ ਆਪਣਾ ਮੂੰਹ ਹੱਥ ਔਰ ਰੀਫਰੈਸ਼ ਹੋਇਆ। ਸੱਚੀ ਮਜ਼ਾ ਆ ਗਿਆ, ਬੜੀ ਗਰਮੀ ਪੈਣ ਡਈ ਆ।
ਤੇ ਫਾਈਨਲੀ ਪਹੁੰਚ ਗਿਆ ਮੈਂ ਦੀਪੂ ਕੇ ਪਿੰਡ। ਤੇ ਬੁੱਲੋ ਭਾਜੀ ਲਾਹੁਣ ਲੱਗ ਪਏ ਨੇ ਏਸੀ, ਤੇ ਦੀਪੂ ਚੋਣ ਲੱਗ ਪਈ ਆ ਤੇਲ। ਤੇ ਮਹਾਰਾਜ ਦਾ ਸ਼ੁਕਰੀਆ ਅਦਾ ਕਰ ਰਹੇ ਆ ਕਿ ਮਹਾਰਾਜ, ਇੰਨੇ ਸਾਲਾਂ ਬਾਅਦ ਤੂੰ ਸਾਨੂੰ ਏਸੀ ਵਾਲਾ ਕੀਤਾ। ਅੱਜ ਸਾਰੇ ਬਹੁਤ ਖੁਸ਼ ਆ, ਬਹੁਤ ਸਾਲਾਂ ਦੀ ਮਿਹਨਤ ਆ ਏਸੀ ਲਿਆਉਣ ਵਿੱਚ। ਤੇ ਇਹਨਾਂ ਦੇ ਨਾਲ ਅਸੀਂ ਵੀ ਥੋੜ੍ਹੇ ਥੋੜ੍ਹੇ ਏਸੀ ਵਾਲੇ ਹੋ ਗਏ, ਕਿਉਂਕਿ ਅਸੀਂ ਵੀ ਗਰਮੀਆਂ ਨੂੰ ਇੱਥੇ ਵੜੇ ਰਹਿਣਾ। ਤੇ ਹੁਣ ਮੈਂ ਤੇ ਬੁੱਲੋ ਭਾਜੀ ਕਰ ਰਹੇ ਆਂ ਥੋੜ੍ਹਾ ਚਿਰ ਰਿਲੈਕਸ, ਕਿਉਂਕਿ ਅੱਜ ਬਹੁਤ ਧੱਕੇ ਖਾਧੇ ਆ। ਤੇ ਇਹ ਟੀਵੀ ਵੀ ਥੋੜ੍ਹਾ ਚਿਰ ਪਹਿਲਾਂ ਨਵਾਂ ਲਿਆ ਸੀ ਤੇ ਮੈਂ ਇੱਦਾਂ ਹੀ ਛੱਡ ਕੇ ਗਿਆ ਸੀ, ਪਰ ਉਦੋਂ ਹਾਲੇ ਫਿਟਿੰਗ ਨਹੀਂ ਹੋਈ ਸੀ ਤੇ ਅੱਜ ਪਹਿਲੀ ਵਾਰੀ ਚੱਲਦਾ ਦੇਖਿਆ। ਸੱਚੀ ਸਿਨੇਮੇ ਵਰਗਾ ਮਾਹੌਲ ਆ, ਬਹੁਤ ਵਧੀਆ LCD ਚੱਲ ਰਿਹਾ ਏ, ਬੜਾ ਮਜ਼ਾ ਆ ਰਿਹਾ ਏ, ਬੜੇ ਰਿਲੈਕਸ ਹੋ ਕੇ ਬੈਠੇ ਆਂ। ਤੇ ਦੀਪੂ ਹੁਣ ਬਣਾ ਲਈ ਆ ਚਾਹ ਪਾਣੀ। ਤੇ ਦੀਪੂ ਨੇ ਕੱਲ੍ਹ ਕੇਕ ਵੀ ਬਣਾਇਆ ਸੀ ਤੇ ਉਹ ਵੀ ਲੈ ਕੇ ਆਈ ਆ, ਬਹੁਤ ਟੇਸਟੀ ਆ ਤੇ ਚਾਹ ਵੀ ਬਹੁਤ ਟੇਸਟੀ ਆ। ਤੇ ਹੁਣ ਨਵੇਂ ਏਸੀ ਦੀ ਖੁਸ਼ੀ ਵਿੱਚ ਦੀਪੂ ਹੁਣਾਂ ਨੇ ਕਰਾਇਆ ਮੇਰਾ ਮੂੰਹ ਮਿੱਠਾ ਤੇ ਇਹ ਡੱਬਾ ਦਿੱਤਾ ਮੈਨੂੰ ਗਿਫਟ।
ਹੁਣ ਮੈਂ ਦੀਪੂ ਕਾ ਏਸੀ ਦੀਪੂ ਘਰ ਛੱਡ ਆਇਆ। ਦੇਖੋ ਕਿੰਨਾ ਸੋਹਣਾ ਵਿਊ ਆ ਇੱਥੇ, ਕਿੰਨੀ ਸ਼ਾਂਤੀ ਆ, ਬਹੁਤ ਸੋਹਣਾ ਏਰੀਆ ਦੀਪੂ ਕਾ। ਮਜ਼ਾ ਆ ਗਿਆ ਇੱਧਰ ਆ ਕੇ, ਬੜੀ ਸ਼ਾਂਤੀ ਮਿਲੀ ਆ।